ਮਾਲੇਰਕੋਟਲਾ ਵਿਖੇ ਹਸਪਤਾਲ ਵਿੱਚ ਸ਼ੁਰੂ ਹੋਏ ਨਸ਼ਾ ਛੁਡਾਊ ਕੇਂਦਰ 'ਚੋਂ ਰਾਤ ਨੂੰ 7 ਨਸ਼ਾ ਕਰਨ ਦੇ ਆਦੀਆਂ ਦੇ ਖਿੜਕੀ ਤੋੜ ਕੇ ਭੱਜਣ ਦੇ ਨਾਲ ਨਸ਼ਾ ਛੁਡਾਊ ਕੇਂਦਰ ਵਿਵਾਦਾਂ ਦੇ ਵਿੱਚ ਘਿਰਦਾ ਨਜ਼ਰ ਆ ਰਿਹਾ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਸ ਸਮੇਂ ਮੁਲਾਜ਼ਮ ਕਿੱਥੇ ਸਨ ਅਤੇ ਪ੍ਰਾਈਵੇਟ ਸਿਕਿਉਰਿਟੀ ਗਾਰਡ ਕਿੱਥੇ ਸੀ। ਨਸ਼ੇ ਦੇ ਆਦੀਆਂ ਵਿੱਚੋਂ ਪੁਲਿਸ ਨੇ ਦੋ ਨੂੰ ਤਾਂ ਕਾਬੂ ਵੀ ਕਰ ਲਿਆ, ਪਰ ਪੰਜ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਇਹ ਸਾਰੇ NDPS act ਦੇ ਰਾਹੀਂ ਪੁਲਿਸ ਨੇ ਦਾਖਲ ਕਰਵਾਏ ਹੋਏ ਸਨ। ਸਵਾਲ ਇਹ ਵੀ ਉੱਠਦਾ ਹੈ ਕਿ ਉਹਨਾਂ ਦੇ ਬੈੱਡ ਤੇ ਟੀਕੇ ਲਾਉਣ ਵਾਲੀਆਂ ਸਰਿੰਜਾਂ ਵੀ ਮਿਲੀਆਂ ਨੇ। ਜਾਣਕਾਰੀ ਮੁਤਾਬਕ ਪੁਲਿਸ ਮੁਲਾਜ਼ਮ ਪਹਿਲਾਂ ਵੀ ਰਾਤ ਨੂੰ ਘੱਟ ਹੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਹੁੰਦੇ ਨੇ। ਹੁਣ ਇਹ ਵੇਖਣਾ ਹੋਵੇਗਾ ਕਿ ਉਸ ਸਥਾਨ ਤੇ ਲੱਗੇ CCTV ਕੈਮਰਿਆਂ ਵਿੱਚ ਅਸਲੀਅਤ ਸਾਹਮਣੇ ਆਉਂਦੀ ਹੈ ਜਾਂ ਨਹੀਂ।
ਸਤਪਾਲ ਜੀ, ਰਾਤ ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਅੰਦਰ ਪਤਾ ਲੱਗਿਆ ਕਿ ਕੁਛ ਜਿਹੜੇ ਇੱਥੇ ਮਰੀਜ਼ ਦਾਖਲ ਸੀਗੇ, ਇੱਥੋਂ ਭੱਜੇ ਨੇ। ਕਿੰਨੇ ਮਰੀਜ਼ ਦਾਖਲ ਤੇ ਕਿੰਨੇ ਭੱਜੇ ਨੇ, ਕੀ ਹੋਇਆ?
ਇਹ ਟੋਟਲ ਸਾਰਾ ਬੰਦੇ ਹੈਗੇ ਸੀ 20। 20 ਦੇ ਵਿੱਚੋਂ ਦੋ ਕਮਰੇ 10-10 ਬੰਦੇ ਬੰਦ ਕੀਤੇ ਸੀ। ਉਸ ਤੋਂ ਬਾਅਦ ਮੀਂਹ ਪੈ ਰਿਹਾ ਸੀਗਾ, ਇੱਕ ਮੇਰਾ ਸੰਤਰੀ ਸੀ, ਸੰਤਰੀ ਅੱਗੇ ਪਿੱਛੇ ਗੇੜੇ ਮਾਰ ਰਿਹਾ ਸੀਗਾ। ਮੀਂਹ ਪੈਣ ਕਰਕੇ ਉਹ ਅੱਗੇ ਜਾ ਕੇ ਬਹਿ ਗਿਆ ਜੀ, ਨਾਲ ਸਿਕਿਉਰਿਟੀ ਗਾਰਡ ਸੀ ਇਹਨਾਂ ਦਾ। ਉਸ ਤੋਂ ਬਾਅਦ ਇਹਦਾ ਅੱਗੇ ਜਾ ਕੇ ਗੇਟ ਦੇ ਨਾਲ ਇੱਕ ਆਹ ਕੂਲਰ ਵਾਲੀ ਜਗ੍ਹਾ ਜੀ, ਕੂਲਰ ਵਾਲੀ ਜਗ੍ਹਾ ਦੇ ਮੂਹਰੇ ਪਲਾਈ ਲੱਗੀ ਆ, ਪਲਾਈ ਪੱਟ ਜੀ ਉਹਦੇ ਪਰੇ। ਪਲਾਈ ਪੱਟ ਕੇ ਬੰਦਾ ਇੱਕ ਨਿਕਲ ਗਿਆ ਜੀ। ਬੰਦਾ ਇੱਕ ਨਿਕਲਣ ਤੋਂ ਬਾਅਦ ਉਹ ਗਾਹਾਂ ਦੂਜਿਆਂ ਨੇ ਗੇਟ ਖੋਲ੍ਹ ਲਿਆ। ਗੇਟ ਖੋਲ੍ਹ ਕੇ ਤਾਂ ਪੌੜੀਆਂ ਰਾਹੀਂ ਚੜ੍ਹ ਗਏ ਜੀ। ਪੌੜੀਆਂ ਰਾਹੀਂ ਚੜ੍ਹੇ, ਪੌੜੀਆਂ ਨੂੰ ਜਿੰਦਾ ਲੱਗਿਆ ਸੀਗਾ। ਉੱਥੋਂ ਕੋਈ ਸਰੀਆ ਚੱਕਿਆ ਜੀ ਹਲਕਾ ਜਿਹਾ, ਸਰੀਆ ਉਹਦੇ ਵਿੱਚ ਪਾ ਕੇ ਜਿੰਦਾ ਤੋੜਿਆ ਜੀ ਉਹਨੂੰ। ਜਿੰਦਾ ਤੋੜਨ ਤੋਂ ਬਾਅਦ ਸਾਨੂੰ ਪਤਾ ਲੱਗਾ ਜੀ ਵੀ ਆਵਾਜ਼ ਸੁਣੀ ਜਦੋਂ ਅਸੀਂ ਦੇਖਿਆ ਬੰਦੇ ਨਿਕਲ ਗਏ। ਅਸੀਂ ਇਹਨਾਂ ਦਾ ਪਿੱਛਾ ਕੀਤਾ ਜੀ। ਨਾਲ ਹੀ ਚੱਕ ਕੇ ਫਿਰ ਮੈਂ ਅਫਸਰਾਂ ਨੂੰ ਇਤਲਾਹ ਦਿੱਤੀ ਸੀ, ਕੰਟਰੋਲ ਰੂਮ ਤੇ ਸਾਰੇ ਅਫਸਰਾਂ ਨੂੰ ਇਤਲਾਹ ਦਿੱਤੀ ਵੀ ਐਂ ਗੱਲਬਾਤ ਹੋਈ। ਫਿਰ ਅਫਸਰ ਸਾਹਿਬਾਨ ਮੌਕੇ ਤੇ ਆ ਗਏ।
ਸਤਪਾਲ ਜੀ, ਜਿਹੜੇ ਬੰਦੇ 10, ਜਿਹੜੇ ਸੱਤ ਭੱਜੇ ਨੇ, 10 ਇੱਕੋ ਕਮਰੇ 'ਚ ਸੀਗੇ?
ਹਾਂ, 10-10 ਬੰਦੇ ਉਹ ਕੀਤੇ ਸੀਗੇ।
ਉਹ ਇੱਕੋ ਕਮਰੇ 'ਚ ਗਏ?
ਹਾਂ ਜੀ, ਉਹਦੇ ਵਿੱਚੋਂ ਸੱਤ ਬੰਦੇ ਚਲੇ ਗਏ ਜੀ, ਤਿੰਨ ਬੰਦੇ ਰਹਿ ਗਏ ਸੀਗੇ।
ਅੱਛਾ ਸਤਪਾਲ ਜੀ, ਤੁਹਾਡੀ ਡਿਊਟੀ ਚੌਂਕੀ 'ਚ ਵੀ ਹੈ?
ਹਾਂਜੀ, ਚੌਂਕੀ 'ਚ ਵੀ ਹੈ ਜੀ।
ਡਬਲ ਡਬਲ ਡਿਊਟੀ ਲੈ ਰਹੇ ਨੇ?
ਹਾਂ ਜੀ, ਉਧਰ ਵੀ ਜਾਂਦਾ ਜੀ, ਉੱਧਰ ਵੀ ਜਾਂਦਾ।
ਹੁਣ ਫੜੇ ਕਿੰਨੇ ਗਏ ਨੇ ਉੱਥੋਂ ਜਿਹੜੇ ਭੱਜੇ ਸੀ?
ਉਹਦੇ ਵਿੱਚੋਂ ਫੜੇ ਗਏ ਜੀ, ਦੋ ਫੜ ਲਏ ਸੀਗੇ, ਮੇਰੀ ਘਰ ਵਾਲੀ ਨੇ ਫੜੇ ਬੰਦੇ।
ਅੱਛਾ, ਕਿੰਨੇ ਫਰਾਰ ਨੇ?
ਉਹਦੇ ਵਿੱਚੋਂ ਪੰਜ ਫਰਾਰ ਨੇ।
ਮੇਰਾ ਨਾਮ ਡਾਕਟਰ ਅਸ਼ੋਕ ਕੁਮਾਰ ਹੈ, ਮੈਂ ਸਾਈਕੈਟ੍ਰਿਸਟ ਹਾਂ। ਮੈਂ ਸਿਵਲ ਹਸਪੀਟਲ ਮਾਲੇਰਕੋਟਲਾ ਵਿਖੇ ਤੈਨਾਤ ਹਾਂ।
ਡਾਕਟਰ ਸਾਹਿਬ, ਰਾਤ ਕੋਈ ਪਤਾ ਲੱਗਿਆ ਤੁਹਾਡੇ ਸੈਂਟਰ ਦੇ ਵਿੱਚੋਂ ਨਸ਼ਾ ਛੁਡਾਊ ਬੰਦੇ ਭੱਜੇ ਨੇ?
ਹਾਂਜੀ।
ਤੇ ਉਹਦੇ ਬਾਰੇ ਕੀ ਜਾਣਕਾਰੀ?
ਰਾਤ ਨੂੰ ਮੈਨੂੰ ਸਿਕਿਉਰਿਟੀ ਗਾਰਡ ਦਾ ਫੋਨ ਆਇਆ ਸੀਗਾ ਕਿ ਇੱਥੋਂ ਸੱਤ ਪੇਸ਼ੈਂਟ ਭੱਜ ਗਏ ਨੇ ਤਾਲਾ ਤੋੜ ਕੇ। ਤੇ ਫਿਰ ਮੈਂ ਉਸੇ ਟਾਈਮ ਉਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਆਪਣਾ ਜਿਹੜੇ ਵੀ ਪੁਲਿਸ ਮੁਲਾਜ਼ਮ ਤੈਨਾਤ ਹੈ ਔਨ ਡਿਊਟੀ, ਉਹਨਾਂ ਨੂੰ ਇਨਫੋਰਮ ਕਰੋ ਤੇ ਅੱਗੇ ਇਨਫੋਰਮੇਸ਼ਨ ਉਹਨਾਂ ਦੇ SHO ਤੇ ਕੰਸਰਨ ਪੁਲਿਸ ਸਟੇਸ਼ਨ ਨੂੰ ਭਿਜਵਾਈ ਜਾਵੇ। ਉਹ ਇਨਫੋਰਮੇਸ਼ਨ ਰਾਤ ਨੂੰ ਹੀ ਭਿਜਵਾ ਦਿੱਤੀ ਸੀ ਉਹਨਾਂ ਨੂੰ।
ਤੇ ਇਹਦੇ ਵਿੱਚ ਨਵਾਂ ਹਸਪੀਟਲ ਹੈ, ਮਤਲਬ ਨਸ਼ਾ ਛੁਡਾਊ ਕੇਂਦਰ ਬਣਾ ਲਿਆ, ਕੋਈ ਕਮੀਆਂ ਕੋਈ ਉਹਦੇ ਤਰ੍ਹਾਂ ਰਹੀਆਂ ਹੋਣ ਜਾਂ ਅੱਗੇ?
ਦੇਖੋ, ਨਵਾਂ ਨਵਾਂ ਹਜੇ ਸਟਾਰਟ ਹੋਇਆ ਤੇ ਥੋੜ੍ਹੀਆਂ ਕਮੀਆਂ ਹੁੰਦੀਆਂ ਨੇ, ਉਹ ਆਪਾਂ ਹੌਲੀ ਹੌਲੀ ਉਹਨੂੰ ਪੂਰੀਆਂ ਕਰ ਰਹੇ ਹਾਂ, ਠੀਕ ਹੈ।